ਹੈਲੋ ਫਰੈਂਡਸ, ਅੱਜ ਕਹਾਣੀ ਚੋਰੀ ਦੀ ਤੀਵੀਂ ਦਾ ਭਾਗ 7ਵਾਂ ਆਖਰੀ ਭਾਗ ਸੁਣਾਂਗੀ। ਜੇਕਰ ਤੁਸੀਂ ਇਸ ਕਹਾਣੀ ਦੇ ਪਿਛਲੇ 6 ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਆਖਰੀ ਭਾਗ। ਹੁਣ ਬੀਰੋ ਤੇ ਜੀਤੋ ਦੀ ਜ਼ਿੰਦਗੀ ਸੁਖਾਲੀ ਹੋ ਗਈ ਸੀ। ਉਹ ਹੁਣ ਗੱਲਾਂ-ਗੱਲਾਂ ਵਿੱਚ ਕਹਿਣ ਲੱਗਦੀਆਂ ਕਿ ਹੁਣ ਤਾਂ ਜਾਂਦੇ ਜਾਂਦੇ ਰੱਬ ਪੋਤਾ ਪੋਤੀ ਝੋਲੀ ਪਾ ਦੇਵੇ ਤੇ ਸਾਨੂੰ ਵੀ ਉਹਨਾਂ ਨਾਲ ਖੇਡਣ ਦਾ ਸੁਭਾਗ ਮਿਲੇ। ਰਾਣੋ ਇਹ ਸੁਣ ਥੋੜਾ ਸ਼ਰਮਾ ਜਾਂਦੀ ਤੇ ਅੰਦਰੋਂ ਅੰਦਰੀ ਹੱਸਦੀ ਹੋਈ ਆਪਣੇ ਆਪ ਨਾਲ ਗੱਲਾਂ ਜਿਹੀਆਂ ਕਰਨ ਲੱਗਦੀ। ਸਮਾਂ ਲੰਘਦਾ ਗਿਆ, ਪਾਲੇ ਦੇ ਪਰਿਵਾਰ ਦਾ ਪਲ-ਪਲ ਯਾਦਗਾਰ ਬਣਦਾ ਗਿਆ। ਹਰ ਨਵੀਂ ਸਵੇਰ ਹੁੰਦੀ ਗਈ ਤੇ ਜ਼ਿੰਦਗੀ ਦਾ ਨਵਾਂ ਤਜਰਬਾ ਆਉਂਦਾ ਗਿਆ। ਪਾਲੇ ਤੇ ਰਾਣੋ ਦੀ ਜ਼ਿੰਦਗੀ ਦਿਨੋਂ ਦਿਨ ਰੰਗੀਨ ਤੇ ਹਸੀਨ ਹੁੰਦੀ ਗਈ। ਪਾਲੇ ਨੇ ਖੇਤਾਂ ਦੇ ਸਾਰੇ ਕੰਮ ਧੰਦੇ ਨਿਬੇੜ ਦਿੱਤੇ ਸੀ ਤੇ ਉਹ ਹੁਣ ਵਿਹਲਾ ਹੋ ਗਿਆ ਸੀ ਤੇ ਹੁਣ ਆਪਣਾ ਸਾਰਾ ਸਮਾਂ ਉਹ ਰਾਣੋ ਨਾਲ ਬਤੀਤ ਕਰਿਆ ਲੰਘਾ ਦਿੰਦਾ। ਰਾਣੋ ਵੀ ਪਾਲੇ ਨੂੰ ਆਪਣੇ ਤੋਂ ਰਤਾ ਕੁ ਵੀ ਓਹਲੇ ਨਾ ਹੋਣ ਦਿੰਦੀ। ਉਹ ਵੀ ਪਾਲੇ ਨੂੰ ਹਰ ਪੱਖ ਤੋਂ ਖੁਸ਼ ਰੱਖਦੀ ਸੀ। ਪਾਲਾ ਵੀ ਰਾਣੋ ਦੀ ਰੂਹ ਤੋਂ ਰਗ ਰਗ ਤੋਂ ਵਾਕਫ ਹੋ ਗਿਆ ਸੀ। ਰਾਣੋ ਦੇ ਉਹ ਹਰ ਪੱਖ ਤੋਂ ਜਾਣੂ ਹੋ ਗਿਆ ਸੀ। ਜਿੱਥੋਂ ਕਿ ਰਾਣੋ ਨੂੰ ਖੁਸ਼ੀ ਮਿਲਦੀ ਤੇ ਉਸਦੇ ਥੱਕੇ ਟੁੱਟੇ ਸਰੀਰ ਨੂੰ ਸ਼ਾਂਤੀ ਮਿਲਦੀ ਸੀ। ਪਾਲੇ ਤੇ ਰਾਣੋ ਦੀ ਜ਼ਿੰਦਗੀ ਵਿੱਚ ਪਿਆਰ ਦਿਨੋ ਦਿਨ ਵੱਧਦਾ ਗਿਆ। ਦੋਵੇਂ ਇੱਕ ਦੂਜੇ ਦੇ ਸਾਹਾਂ ਦੀ ਡੋਰ ਬਣ ਗਏ। ਆਖਿਰ ਉਹ ਦਿਨ ਆ ਗਿਆ ਜਦ ਰਾਣੋ ਦੇ ਦੇਹ ਨੇ ਰਾਣੋ ਨੂੰ ਭਾਰਾ ਜਿਹਾ ਕਰ ਦਿੱਤਾ। ਉਸ ਨੂੰ ਅਜੀਬ ਜਿਹੀ ਘਬਰਾਹਟ ਹੋਣ ਲੱਗੀ ਤੇ ਉਹ ਇਸ ਘਟਨਾ ਤੋਂ ਘਬਰਾ ਕੇ ਬੇਬੇ ਨੂੰ ਸਭ ਦੱਸਣ ਲੱਗੀ ਕਿ ਉਸ ਦੀ ਦੇਹ ਨੂੰ ਭਾਰਾਪਨ ਮਹਿਸੂਸ ਹੁੰਦਾ ਹੈ ਤੇ ਜੇ ਕੁਝ ਖਾ ਲਵੇ ਤਾਂ ਘਬਰਾਹਟ ਹੁੰਦੀ ਹੈ। ਕੁੜੇ ਬੀਰੋ, ਦੇਖ ਆਪਣੀ ਬਹੂ ਕੀ ਆਖਦੀ ਹੈ ਕਿ ਉਸ ਦੀ ਦੇਹ ਭਾਰੀ ਹੁੰਦੀ ਜਾਪਦੀ ਹੈ। ਲੱਗਦਾ ਸੁਣ ਲਈ ਪਰਮਾਤਮਾ ਨੇ ਆਪਣੀ। ਜੀਤੋ ਹੱਸਦੀ ਹੋਈ ਬੋਲੀ, ਲੈ ਧੀਏ, ਤੂੰ ਤਾਂ ਬਹੁਤ ਖੁਸ਼ੀਆਂ ਭਰੀ ਖਬਰ ਦਿੱਤੀ ਹੈ। ਹਾਂ ਜੀਤੋ, ਹੁਣ ਤਾਂ ਆਪਣੇ ਘਰ ਵੀ ਨਿਆਣਿਆਂ ਨੇ ਕਿਲਕਾਰੀਆਂ ਮਾਰਨੀਆਂ ਨੇ ਤੇ ਆਪਾਂ ਪੋਤੇ ਪੋਤੀਆਂ ਵਾਲੇ ਹੋ ਜਾਵਾਂਗੇ। ਬੀਰੋ ਰਾਣੋ ਨੂੰ ਵਧਾਈ ਦਿੰਦੀ ਬੋਲੀ। ਰਾਣੋ ਨੂੰ ਇਹ ਸਭ ਸੁਣ ਕੇ ਬਹੁਤ ਖੁਸ਼ੀ ਹੋਈ। ਉਸ ਨੇ ਆਪਣੇ ਪੇਟ ਤੇ ਹੱਥ ਰੱਖ ਇੱਕ ਹਲਚਲ ਨੂੰ ਮਹਿਸੂਸ ਕੀਤਾ ਤੇ ਉਸ ਦੁਨੀਆ ਵਿੱਚ ਚਲੀ ਗਈ ਤੇ ਉਸ ਨੂੰ ਆਪਣਾ ਬੀਤਿਆ ਬਚਪਨ ਦਿਖਾਈ ਦੇਣ ਲੱਗਾ, ਜਦ ਉਸਨੇ ਜਨਮ ਲੈ ਕੇ ਆਪਣੀਆਂ ਕੋਮਲ ਤੇ ਛੋਟੀਆਂ-ਛੋਟੀਆਂ ਬਾਹਾਂ ਮਾਰਨੀਆਂ ਸ਼ੁਰੂ ਕੀਤੀਆਂ ਸੀ ਤੇ ਆਪਣੀਆਂ ਬੰਦ ਅੱਖਾਂ ਵਿੱਚੋਂ ਕਿਸੇ ਜੰਨਤ ਦੇ ਕਲਾਵੇ ਨੂੰ ਦੇਖਿਆ ਸੀ ਤੇ ਉਸ ਜੰਨਤ ਵਿੱਚੋਂ ਆਉਂਦੀ ਖੁਸ਼ਬੂ ਨੂੰ ਛੋਟੇ ਜਿਹੇ ਨੱਕ ਰਾਹੀਂ ਸੁੰਘਿਆ ਸੀ। ਉਸ ਹੱਥ ਦੀਆਂ ਉਂਗਲਾਂ ਨੂੰ ਮਹਿਸੂਸ ਕੀਤਾ ਜਿਨ੍ਹਾਂ ਨੂੰ ਫੜ ਉਸਨੇ ਧਰਤੀ ਦੀ ਹਿੱਕ ਤੇ ਪਹਿਲੀ ਪਲਾਂਘ ਰੱਖੀ ਸੀ ਤੇ ਮਿੱਟੀ ਵਿੱਚ ਆਪਣੇ ਪੈਰਾਂ ਦੇ ਨਿਸ਼ਾਨ ਛਾਪੇ ਸੀ। ਇਹ ਸਭ ਸੋਚਦੇ-ਸੋਚਦੇ ਰਾਣੋ ਨੂੰ ਘਬਰਾਹਟ ਹੁੰਦੀ ਹੈ ਤੇ ਉਹ ਉਲਟੀ ਕਰ ਦਿੰਦੀ ਹੈ। ਜੀਤੋ ਤੇ ਬੀਰੋ ਨੇ ਰਾਣੋ ਨੂੰ ਸਮਝਾਉਂਦੇ ਹੋਏ ਕਿਹਾ ਕਿ ਧੀਏ, ਘਬਰਾ ਨਾ, ਇਹ ਸਮਾਂ ਉਹ ਸਮਾਂ ਹੈ ਜਦ ਇੱਕ ਵਿਆਹੀ ਔਰਤ ਨੂੰ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੋਣ ਲੱਗਦਾ ਹੈ ਤੇ ਉਸ ਦੀ ਦੇਹ ਅੰਦਰ ਦੋਵੇਂ ਜੀਆਂ ਤੋਂ ਮਿਲ ਕੇ ਬਣਿਆ ਇੱਕ ਅੰਸ਼ ਆਪਣੀ ਦਸਤਕ ਦਿੰਦਾ ਹੈ ਤੇ ਆਪਣੇ ਹੋਣ ਦਾ ਅਹਿਸਾਸ ਕਰਵਾਉਂਦਾ ਹੈ। ਇਸ ਸਮੇਂ ਉਹ ਪਰਮਾਤਮਾ ਇੱਕ ਔਰਤ ਨੂੰ ਮਾਂ ਬਣਨ ਦਾ ਰੁਤਬਾ ਪ੍ਰਦਾਨ ਕਰਦਾ ਹੈ, ਜਿਸ ਨਾਲ ਉਸ ਦੀ ਤੇ ਉਸ ਦੇ ਪਰਿਵਾਰ ਦੇ ਅਗਲੇ ਵੰਸ਼ ਦੀ ਨੀਂਹ ਰੱਖੀ ਜਾਂਦੀ ਹੈ। ਇਹ ਦਿਨ ਉਸ ਦੀ ਜ਼ਿੰਦਗੀ ਦਾ ਖਾਸ ਦਿਹਾੜਾ ਹੁੰਦਾ ਹੈ। ਧੀਏ, ਹੁਣ ਤੂੰ ਜ਼ਿਆਦਾ ਕੰਮ ਕਰਨ ਦਾ ਲਾਲਚ ਨਾ ਕਰਿਆ ਕਰ, ਬਸ ਘਰ ਅੰਦਰ ਕੇਵਲ ਤੋਰਾ ਫੇਰਾ ਕਰਿਆ ਕਰ ਤੇ ਆਪਣੇ ਆਪ ਨੂੰ ਖੁਸ਼ ਰੱਖਿਆ ਕਰ।
ਜੀਤੋ ਰਾਣੋ ਨੂੰ ਬੋਲੀ, ਨਾਲੇ ਹੁਣ ਘਰ ਅੰਦਰ ਹੀ ਰਿਹਾ ਕਰ ਤੇ ਪਿੰਡ ਵਿੱਚੋਂ ਆਉਂਦੀਆਂ ਜਨਾਨੀਆਂ ਤੋਂ ਪਾਸਾ ਜਿਹਾ ਵੱਟ ਅੰਦਰ ਬੈਠ ਜਾਇਆ ਕਰ। ਰੱਬ ਨੇ ਸਾਡੀ ਫਰਿਆਦ ਸੁਣੀ ਐ ਤੇ ਮੈਨੂੰ ਤਾਂ ਤੀਵੀਆਂ ਤੇ ਭੋਰਾ ਵੀ ਭਰੋਸਾ ਨਹੀਂ, ਕਹਿੰਦੇ ਐਵੇਂ ਬਾਬਿਆਂ ਕੋਲ ਧਾਗੇ ਤਵੀਤ ਕਰਾਉਂਦੀਆਂ ਫਿਰਦੀਆਂ ਰਹਿੰਦੀਆਂ ਨੇ। ਬੀਰੋ ਰਾਣੋ ਨੂੰ ਸਮਝਾਉਣ ਲੱਗੀ। ਰਾਣੋ ਦੋਵਾਂ ਦੀਆਂ ਗੱਲਾਂ ਸੁਣ ਖੁਸ਼ ਹੋ ਰਹੀ ਸੀ ਤੇ ਉਹ ਹਾਂ ਵਿੱਚ ਹਾਂ ਮਿਲਾ ਕੇ ਸਿਰ ਹਿਲਾਉਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਕੁੜੇ ਬੀਰੋ, ਕੱਲ੍ਹ ਨੂੰ ਸਾਜਰੇ ਗੁਰੂ ਘਰ ਜਾ ਕੇ ਕੜਾਹ ਪ੍ਰਸ਼ਾਦ ਲਈ ਰਸਦ ਦੇ ਆਵੀਂ ਤੇ ਬੱਚਿਆਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰ ਆਵੀਂ ਕਿ ਰਾਣੋ ਦੀ ਕੁੱਖ ਸੁੱਖ ਸ਼ਾਂਤੀ ਨਾਲ ਹਰੀ ਹੋ ਜਾਵੇ। ਜੀਤੋ ਨੇ ਬੀਰੋ ਨੂੰ ਕਿਹਾ। ਹਾਂ ਜੀਤੋ, ਆਪਣੀ ਤਾਂ ਭੈਣੇ ਦੁੱਖੜੇ ਕੱਟਦਿਆਂ ਦੀ ਲੰਘ ਗਈ ਤੇ ਹੁਣ ਉਸ ਰੱਬ ਨੇ ਸੁਣੀ ਐ ਤੇ ਆਪਣੇ ਘਰ ਸੁੱਖ ਆਏ ਨੇ। ਬਸ ਹੁਣ ਤਾਂ ਉਸ ਡਾਢੇ ਅੱਗੇ ਇਹੀ ਅਰਦਾਸ ਕਰਦੇ ਆਂ ਕਿ ਇਹਨਾਂ ਬੱਚਿਆਂ ਨੂੰ ਨਾ ਕੋਈ ਦੁੱਖ ਪਰੇਸ਼ਾਨੀ ਆਵੇ। ਬੀਰੋ ਜੀਤੋ ਨੂੰ ਕਹਿਣ ਲੱਗੀ। ਇਹਨਾਂ ਨੂੰ ਖੇਤ ਵੱਲ ਗਿਆ ਹੋਇਆ ਪਾਲਾ ਘਰ ਆ ਗਿਆ। ਪਾਲਾ ਨਲਕਾ ਗੇੜ ਹੱਥ ਧੋ ਕੇ ਬੇਬੇ ਤੇ ਬੀਰੋ ਕੋਲ ਆ ਖੜ ਗਿਆ। ਕੀ ਗੱਲ ਐ, ਅੱਜ ਕਿਹੜੀ ਖੁਸ਼ੀ ਵਿੱਚ ਦੋਵੇਂ ਮਾਵਾਂ ਸਿਰ ਜੋੜ-ਜੋੜ ਗੱਲਾਂ ਕਰ ਰਹੀਆਂ ਨੇ? ਮੈਨੂੰ ਵੀ ਦੱਸ ਪਾਓ ਕੋਈ। ਪਾਲਾ ਹੱਸਦਾ ਹੋਇਆ ਬੋਲਿਆ, ਲੈ ਖੁਸ਼ੀ ਤਾਂ ਹੋਵੇਗੀ, ਖੁਸ਼ੀ ਦੀ ਜੋ ਗੱਲ ਐ। ਹੁਣ ਅਸੀਂ ਪੋਤੇ ਪੋਤੀ ਵਾਲੀਆਂ ਜੋ ਹੋਣ ਲੱਗੀਆਂ। ਬੀਰੋ ਨੇ ਹੱਸਦੇ ਹੋਏ ਪਾਲੇ ਨੂੰ ਕਿਹਾ। ਪਾਲਾ ਇਹ ਸੁਣ ਅੰਦਰ ਰਾਣੋ ਕੋਲ ਚਲਾ ਗਿਆ ਤੇ ਅੰਦਰ ਜਾ ਕੇ ਉਸਨੇ ਰਾਣੋ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਰਾਣੋ ਨੂੰ ਵਧਾਈਆਂ ਦੇਣ ਲੱਗ ਪਿਆ। ਰਾਣੋ ਨੇ ਵੀ ਪਾਲੇ ਨੂੰ ਗਲਵੱਕੜੀ ਪਾ ਲਈ। ਪਾਲਾ ਰਾਣੋ ਨੂੰ ਗਲਵੱਕੜੀ ਪਾ ਖੁਸ਼ ਹੋ ਗਿਆ ਤੇ ਸ਼ੁਕਰਾਨੇ ਕਰਨ ਲੱਗ ਪਿਆ ਉਸ ਪਰਮਾਤਮਾ ਦੇ ਕਿ ਉਸਦੇ ਘਰ ਨੂੰ ਦੁਬਾਰਾ ਖੁਸ਼ੀਆਂ ਭਰਿਆ ਕਰ ਦਿੱਤਾ ਹੈ। ਉਹ ਰਾਣੋ ਨੂੰ ਸਮਝਾਉਣ ਲੱਗ ਪਿਆ ਕਿ ਹੁਣ ਉਹ ਆਪਣੇ ਮਨ ਵਿੱਚ ਕਿਸੇ ਤਰ੍ਹਾਂ ਦੀ ਫਿਕਰ ਨਾ ਲੈ ਕੇ ਆਵੇ, ਕਿਉਂਕਿ ਹੁਣ ਉਸਦੇ ਸਰੀਰ ਅੰਦਰ ਇੱਕ ਹੋਰ ਸਰੀਰ ਵਾਸ ਕਰਨ ਲੱਗ ਪਿਆ ਸੀ। ਉਸ ਨੂੰ ਦੇਖਣ ਲਈ ਪਾਲੇ ਤੇ ਉਸਦੇ ਪਰਿਵਾਰ ਨੂੰ ਕੁਝ ਮਹੀਨਿਆਂ ਦਾ ਸਬਰ ਕਰਨਾ ਪਵੇਗਾ ਤੇ ਰਾਣੋ ਜਿੰਨੀ ਆਪਣੀ ਦੇਖਭਾਲ ਕਰੇਗੀ, ਓਨਾ ਹੀ ਉਸ ਬੱਚੇ ਲਈ ਲਾਹੇਵੰਦ ਹੋਵੇਗਾ। ਰਾਣੋ ਵੀ ਆਪਣੇ ਪ੍ਰਤੀ ਸਭ ਦੀ ਹਮਦਰਦੀ ਦੇਖ ਬਹੁਤ ਖੁਸ਼ ਹੋਈ ਤੇ ਪਾਲੇ ਨੂੰ ਵਿਸ਼ਵਾਸ ਦਿਵਾਉਣ ਲੱਗੀ ਕਿ ਉਹ ਆਪਣਾ ਤੇ ਆਪਣੇ ਬੱਚੇ ਦਾ ਪੂਰਾ-ਪੂਰਾ ਖਿਆਲ ਰੱਖੇਗੀ। ਪਾਲਾ ਰਾਣੋ ਨਾਲ ਗੱਲਾਂ ਕਰਦਾ ਹੋਇਆ ਮੰਜੇ ਉੱਪਰ ਪੈ ਗਿਆ ਤੇ ਰਾਣੋ ਨੇ ਪਾਲੇ ਦਾ ਸਿਰ ਆਪਣੀ ਗੋਦ ਵਿੱਚ ਲੈ ਲਿਆ ਤੇ ਗੱਲਾਂ ਕਰਨ ਲੱਗ ਪਈ। ਉਹ ਗੱਲਾਂ ਕਰਦੇ ਹੋਏ ਆਪਣੇ ਬੀਤੇ ਕੱਲ੍ਹ ਬਾਰੇ ਯਾਦ ਕਰਨ ਲੱਗ ਪਈ ਕਿ ਜੇ ਪਾਲਾ ਉਸ ਦੀ ਝੌਂਪੜੀ ਨਾ ਆਉਂਦਾ ਤਾਂ ਉਹ ਕਦੇ ਵੀ ਇਸ ਖੁਸ਼ਹਾਲ ਭਰੀ ਜ਼ਿੰਦਗੀ ਨੂੰ ਨਾ ਮਾਣ ਸਕਦੀ। ਰਾਣੋ ਦੇ ਪੱਟਾਂ ਦਾ ਸਿਰਹਾਣਾ ਲਾ ਕੇ ਪਏ ਪਾਲੇ ਨੂੰ ਜ਼ਿੰਦਗੀ ਤੋਂ ਹੁਣ ਕੋਈ ਸ਼ਿਕਵਾ ਨਹੀਂ ਸੀ। ਉਹ ਮਹਿਸੂਸ ਕਰ ਰਿਹਾ ਸੀ ਜਿਵੇਂ ਸਾਰੀ ਖਲਕਤ ਉਸ ਦੀ ਗੋਲਣ ਬਣ ਗਈ ਹੋਵੇ। ਰਾਣੋ ਜਦੋਂ ਉਸ ਦੇ ਸਿਰ ਦੇ ਵਾਲਾਂ ਵਿੱਚ ਹੱਥ ਫੇਰਦੀ ਤਾਂ ਪਾਲੇ ਨੂੰ ਲੱਗਦਾ ਜਿਵੇਂ ਸਦੀਆਂ ਦੀ ਥਕਾਵਟ ਤੋਂ ਛੁਟਕਾਰਾ ਮਿਲ ਗਿਆ ਹੋਵੇ। ਉਸ ਦਾ ਸਰੀਰ ਕਿੱਕਰਾਂ ਤੇ ਆਈ ਲੂੰਗ ਵਾਂਗ ਹਲਕਾ ਹੋ ਜਾਂਦਾ। ਰਾਣੋ ਉਸ ਦੇ ਸਿਰ ਵਿੱਚ ਹੱਥ ਫੇਰਦੀ ਹੋਈ ਜਾਂ ਕਿਧਰੇ ਉਸ ਦੇ ਮੱਥੇ ਨੂੰ ਆਪਣੇ ਬੁੱਲ੍ਹਾਂ ਨਾਲ ਚੁੰਮ ਲੈਂਦੀ ਤਾਂ ਪਾਲੇ ਦੇ ਸਰੀਰ ਨੂੰ ਠੰਡਾ ਜਿਹਾ ਕਰ ਉਸ ਨੂੰ ਸ਼ਾਂਤ ਕਰ ਦਿੰਦੀ। ਇਸ ਤਰ੍ਹਾਂ ਖੇਤਾਂ ਦੇ ਕੰਮ ਤੋਂ ਥੱਕ ਕੇ ਆਏ ਪਾਲੇ ਦੀ ਸਾਰੀ ਥਕਾਵਟ ਉਤਰ ਜਾਂਦੀ ਸੀ। ਦਿਨ ਲੰਘਦੇ ਗਏ। ਰਾਣੋ ਨੂੰ ਹੁਣ ਮਹਿਸੂਸ ਹੋਣ ਲੱਗ ਪਿਆ ਸੀ ਕਿ ਉਸਦੇ ਪੇਟ ਵਿੱਚ ਪਲ ਰਿਹਾ ਬੱਚਾ ਹਿਲਜੁਲ ਕਰਨ ਲੱਗ ਪਿਆ ਹੈ।
ਉਹ ਹੁਣ ਖੁਸ਼ ਰਹਿਣ ਲੱਗ ਪਈ ਸੀ। ਰਾਣੋ ਦੇ ਦਿਨ ਹੁਣ ਤੀਆਂ ਵਾਂਗ ਲੰਘਣ ਲੱਗ ਪਏ ਸੀ, ਕਿਉਂਕਿ ਰਾਣੋ ਦੀ ਹਰ ਗੱਲ ਨੂੰ ਉਸਦੇ ਕਹਿਣ ਤੋਂ ਪਹਿਲਾਂ ਹੀ ਕਰ ਦਿੱਤਾ ਜਾਂਦਾ ਸੀ। ਜਿਵੇਂ-ਜਿਵੇਂ ਦਿਨ ਲੰਘਦੇ ਗਏ, ਰਾਣੋ ਨੂੰ ਥੋੜ੍ਹੀ ਪਰੇਸ਼ਾਨੀ ਆਉਣ ਲੱਗ ਪਈ, ਪਰ ਉਹ ਖੁਸ਼ ਸੀ ਕਿ ਉਸਦੇ ਘਰ ਖੁਸ਼ੀਆਂ ਆਉਣ ਵਾਲੀਆਂ ਹਨ। ਆਂਢ-ਗੁਆਂਢ ਵਿੱਚ ਵੀ ਰਾਣੋ ਬਾਰੇ ਪਤਾ ਲੱਗ ਗਿਆ ਸੀ ਕਿ ਉਹ ਹੁਣ ਮਾਂ ਬਣਨ ਵਾਲੀ ਹੈ। ਆਂਢ-ਗੁਆਂਢ ਦੀਆਂ ਸੁਆਣੀਆਂ ਵੀ ਹੁਣ ਤਾਂ ਉਹਨਾਂ ਦੇ ਘਰ ਆਉਣ ਲੱਗ ਪਈਆਂ ਸੀ। ਰਾਣੋ ਦੇ ਮਿਲਣਸਾਰ ਸੁਭਾਅ ਕਰਕੇ ਹਰ ਔਰਤ ਰਾਣੋ ਨਾਲ ਮੋਹ ਜਿਹਾ ਕਰਨ ਲੱਗ ਪਈ ਸੀ। ਦੂਜੇ ਪਾਸੇ ਪਾਲੇ ਦੁਆਰਾ ਕੀਤੀ ਹੱਡ ਤੋੜਵੀਂ ਮਿਹਨਤ ਵੀ ਬੁਰ ਲੈ ਆਈ ਸੀ। ਪਾਲੇ ਦੇ ਖੇਤ ਵੀ ਹੁਣ ਹਰਿਆਲੀ ਮਾਰਨ ਲੱਗ ਪਏ ਸੀ ਤੇ ਪਾਲਾ ਪਿੰਡ ਦੇ ਨੌਜਵਾਨ ਮੁੰਡਿਆਂ ਲਈ ਪ੍ਰੇਰਨਾ ਬਣਿਆ ਸੀ ਕਿ ਕੀਤੀ ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ ਹੈ। ਇਸ ਤਰ੍ਹਾਂ ਜਿਹੜੇ ਪਿੰਡ ਦੇ ਲੋਕ ਪਾਲੇ ਨੂੰ ਨਸ਼ੇੜੀ ਕਹਿ ਕੇ ਭੰਡਦੇ ਸੀ, ਉਹ ਹੁਣ ਉਸ ਦੁਆਰਾ ਕੀਤੀ ਅਣਥੱਕ ਮਿਹਨਤ ਤੋਂ ਪ੍ਰਭਾਵਿਤ ਹੋ ਕੇ ਉਸ ਦਾ ਆਦਰ ਕਰਨ ਲੱਗ ਪਏ ਸੀ। ਹੁਣ ਤਾਂ ਜਦੋਂ ਵੀ ਪਾਲਾ ਪਿੰਡ ਦੀ ਕਿਸੇ ਵੀ ਗਲੀ ਵਿੱਚੋਂ ਲੰਘਦਾ ਤਾਂ ਉਸ ਨੂੰ ਹਰ ਵਿਅਕਤੀ ਬੜੇ ਸਲੀਕੇ ਨਾਲ ਬੁਲਾਉਂਦਾ ਸੀ ਤੇ ਅੱਗੋਂ ਪਾਲਾ ਵੀ ਹਰ ਕਿਸੇ ਨੂੰ ਬੜੇ ਪਿਆਰ ਨਾਲ ਮਿਲਦਾ ਸੀ। ਪਾਲਾ ਹੁਣ ਪਿੰਡ ਦੇ ਹਰ ਘਰ ਨਾਲ ਵਾਕਫ ਹੋ ਗਿਆ ਸੀ ਤੇ ਹਰ ਕਿਸੇ ਦੇ ਦੁੱਖ-ਸੁੱਖ ਅੰਦਰ ਸਾਂਝ ਪਾਉਣ ਲੱਗ ਪਿਆ ਸੀ। ਪਾਲੇ ਦੇ ਇਸ ਸਲੀਕੇ ਦੀ ਪਿੰਡ ਦਾ ਹਰ ਵਿਅਕਤੀ ਕਦਰ ਕਰਨ ਲੱਗ ਪਿਆ ਸੀ। ਹੁਣ ਤਾਂ ਐਵੇਂ ਲੱਗਦਾ ਸੀ ਜਿਵੇਂ ਪਿੰਡ ਵਿੱਚ ਪਾਲੇ ਪ੍ਰਤੀ ਫੈਲਾਈ ਚੋਰ ਤੇ ਨਸ਼ੇੜੀ ਵਾਲੀ ਗੱਲ ਵੀ ਦੱਬ ਗਈ ਸੀ। ਘਰ ਵਿੱਚ ਜੀਤੋ ਤੇ ਬੀਰੋ ਵੀ ਹੁਣ ਖੁਸ਼ ਰਹਿਣ ਲੱਗ ਪਈਆਂ ਸੀ, ਕਿਉਂਕਿ ਜਿਹੜੀਆਂ ਜਨਾਨੀਆਂ ਕਦੇ ਉਹਨਾਂ ਦੇ ਘਰ ਅੱਗੋਂ ਦੀ ਮੂੰਹ ਪਾਸੇ ਕਰਕੇ ਲੰਘ ਜਾਂਦੀਆਂ ਸੀ ਤੇ ਹੁਣ ਉਹ ਸਭ ਗੱਲਾਂ ਕਰਦੇ ਕਰਦੇ ਉਹਨਾਂ ਦੇ ਘਰ ਸਾਰਾ ਸਾਰਾ ਦਿਨ ਲੰਘਾ ਦਿੰਦੀਆਂ ਸੀ। ਹੁਣ ਤਾਂ ਬਸ ਇੰਤਜ਼ਾਰ ਸੀ ਕਿ ਉਹਨਾਂ ਦੇ ਘਰ ਜਲਦੀ ਨਵਾਂ ਮਹਿਮਾਨ ਆ ਜਾਵੇ। ਪੂਰਨਮਾਸ਼ੀ ਦੀ ਰਾਤ ਨੂੰ ਚੜ੍ਹੇ ਚੰਦ ਦਾ ਚਾਨਣ ਜਿਵੇਂ ਮਸਕਰੀਆਂ ਕਰ ਰਿਹਾ ਸੀ ਕਿ ਅੱਜ ਇਸ ਚੰਦ ਅੱਗੇ ਕੋਈ ਵੀ ਕਾਲੀ ਘਟਾ ਆ ਜਾਵੇ ਤਾਂ ਵੀ ਇਸ ਚਾਨਣ ਨੂੰ ਨਹੀਂ ਮਿਟਾ ਸਕਦੀ। ਲੱਗ ਰਿਹਾ ਸੀ ਕਿ ਅੱਜ ਚੰਦ ਨੂੰ ਆਪਣੇ ਚਾਨਣ ਤੇ ਬਹੁਤ ਮਾਣ ਹੋ ਰਿਹਾ ਹੋਵੇ। ਅੱਧੀ ਰਾਤ ਲੰਘ ਕੇ ਰਾਤ ਦਾ ਚੌਥਾ ਪਹਿਰ ਆ ਗਿਆ ਸੀ। ਮੱਠੀ ਮੱਠੀ ਹਵਾ ਚੱਲ ਰਹੀ ਸੀ। ਹਵਾ ਦੇ ਇਸ ਵਹਾਅ ਨੇ ਕੋਰੇ ਦੀ ਤਰ੍ਹਾਂ ਧਰਤੀ ਤੇ ਘਰਾਂ ਦੀਆਂ ਕੰਧਾਂ ਤੇ ਸਫੇਦ ਕੋਰੇ ਦੀ ਪਰਤ ਚੜ੍ਹਾ ਦਿੱਤੀ ਸੀ। ਰਾਤ ਦੇ ਇਸ ਪਹਿਰ ਰਾਣੋ ਨੂੰ ਅਜੀਬ ਜਿਹੀ ਬੇਚੈਨੀ ਲੱਗ ਰਹੀ ਸੀ ਤੇ ਠੰਡੀ ਰਾਤ ਵਿੱਚ ਵੀ ਉਸ ਨੂੰ ਪਸੀਨਾ ਆਇਆ ਹੋਇਆ ਸੀ। ਇਸ ਪਸੀਨੇ ਨੇ ਉਸ ਦੀ ਨੀਂਦ ਖਰਾਬ ਕਰ ਦਿੱਤੀ ਤੇ ਉਸ ਦੇ ਸਾਰੇ ਸਰੀਰ ਨੂੰ ਗਿੱਲਾ ਕਰ ਰੱਖਿਆ ਸੀ। ਇਸ ਬੇਚੈਨੀ ਕਾਰਨ ਉਹ ਉੱਠ ਕੇ ਬੈਠ ਗਈ ਤੇ ਉਸਨੇ ਵੇਖਿਆ ਕਿ ਕਮਰੇ ਦੇ ਬੂਹੇ ਵਿੱਚੋਂ ਚਾਨਣੀ ਰਾਤ ਦਾ ਚਾਨਣ ਉਸ ਨੂੰ ਨਿਹਾਰ ਰਿਹਾ ਸੀ। ਰਾਣੋ ਨੂੰ ਘਰ ਦੇ ਵਿਹੜੇ ਵਿੱਚੋਂ ਅਜੀਬ ਜਿਹੀ ਆਵਾਜ਼ ਸੁਣੀ, ਜਿਵੇਂ ਕੋਈ ਬੱਚਾ ਉਸ ਦੇ ਵਿਹੜੇ ਵਿੱਚ ਖੇਡਦਾ ਹੋਇਆ ਉਸ ਨੂੰ ਬੁਲਾ ਰਿਹਾ ਹੋਵੇ। ਰਾਣੋ ਇਸ ਆਵਾਜ਼ ਨੂੰ ਸੁਣ ਕੇ ਕਮਰੇ ਦੇ ਬੂਹੇ ਜਾ ਖੜ੍ਹੀ ਹੋਈ ਤੇ ਬਾਹਰ ਨੂੰ ਦੇਖਣ ਲੱਗੀ ਤੇ ਖੜ੍ਹ ਇਸ ਆਵਾਜ਼ ਦਾ ਪਿੱਛਾ ਕਰਨ ਲਈ ਬਾਹਰ ਨੂੰ ਨਿਕਲ ਗਈ। ਰਾਣੋ ਆਪਣੀ ਸੁਰਤ ਭੁਲਾ ਕੇ ਜਲਦੀ ਨਾਲ ਬਾਹਰ ਨੂੰ ਗਈ ਤੇ ਉਸ ਚਾਨਣੀ ਰਾਤ ਨੇ ਉਸ ਦੇ ਚਿਹਰੇ ਅਜਿਹੀ ਚਮਕ ਮਾਰੀ ਕਿ ਉਹ ਘਬਰਾਹਟ ਵਿੱਚ ਆ ਕੇ ਆਲੇ ਦੁਆਲੇ ਦੇਖਣ ਲੱਗ ਪਈ। ਬੇਚੈਨੀ ਕਾਰਨ ਆਏ ਪਸੀਨੇ ਨੂੰ ਵਗ ਰਹੀ ਹਵਾ ਨੇ ਠਾਰ ਦਿੱਤਾ। ਉਸ ਦਾ ਸਰੀਰ ਠਰ ਗਿਆ ਤੇ ਉਹ ਸੁੰਨ ਜਿਹੀ ਹੋ ਕੇ ਹੇਠਾਂ ਡਿੱਗ ਪਈ।
ਉਹ ਖੜ੍ਹੀ ਹੋ ਅੰਦਰ ਨੂੰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਠੰਡ ਨਾਲ ਸੁੰਨ ਹੋਏ ਉਸਦੇ ਸਰੀਰ ਨੇ ਉਸ ਦਾ ਸਾਥ ਨਾ ਦਿੱਤਾ ਤੇ ਉਹ ਖੜ੍ਹੀ ਹੋਣ ਵਿੱਚ ਅਸਫਲ ਹੁੰਦੀ ਦਿਖਾਈ ਦਿੱਤੀ। ਬਾਹਰ ਹੁੰਦੇ ਖੜਕੇ ਨੇ ਪਾਲੇ ਨੂੰ ਜਗਾ ਦਿੱਤਾ ਤੇ ਉਸਨੇ ਦੇਖਿਆ ਕਿ ਨਾਲ ਵਾਲੇ ਮੰਜੇ ਉੱਪਰ ਰਾਣੋ ਨਹੀਂ ਸੀ। ਉਹ ਰਾਣੋ ਬਾਰੇ ਸੋਚ ਬਾਹਰ ਨੂੰ ਭੱਜਿਆ ਤੇ ਦੇਖਿਆ ਰਾਣੋ ਵਿਹੜੇ ਦੇ ਵਿਚਕਾਰ ਠੰਡ ਕਾਰਨ ਹੇਠਾਂ ਡਿੱਗੀ ਪਈ ਸੀ। ਪਾਲੇ ਨੇ ਤੇਜ਼ੀ ਨਾਲ ਰਾਣੋ ਨੂੰ ਆਪਣੀ ਗੋਦ ਵਿੱਚ ਉਠਾ ਕੇ ਕਮਰੇ ਅੰਦਰ ਮੰਜੇ ਉੱਤੇ ਪਾ ਦਿੱਤਾ ਤੇ ਉਸ ਨੂੰ ਰਜਾਈ ਵਿੱਚ ਲੁਕੋ ਦਿੱਤਾ। ਰਾਣੋ ਦਾ ਸਰੀਰ ਠੰਡ ਨਾਲ ਜਕੜ ਗਿਆ ਸੀ। ਉਸ ਕੋਲੋਂ ਥੋੜ੍ਹਾ ਕੁ ਵੀ ਹਿੱਲਿਆ ਨਹੀਂ ਸੀ ਜਾ ਰਿਹਾ। ਪਾਲੇ ਨੇ ਬਾਹਰ ਜਾ ਬਰਾਂਡੇ ਵਿੱਚੋਂ ਅੰਗੀਠੀ ਲਿਆ ਕੇ ਉਸ ਵਿੱਚ ਅੱਗ ਬਾਲ ਦਿੱਤੀ। ਅੰਗੀਠੀ ਦੀ ਅੱਗ ਨਾਲ ਕਮਰਾ ਪੂਰਾ ਗਰਮ ਹੋ ਗਿਆ ਤੇ ਰਾਣੋ ਨੂੰ ਵੀ ਨਿੱਘ ਦਾ ਅਹਿਸਾਸ ਹੋਣ ਲੱਗਾ। ਪਾਲਾ ਰਾਣੋ ਦੇ ਇਸ ਕਰਮ ਤੋਂ ਨਾਖੁਸ਼ ਸੀ ਤੇ ਉਹ ਰਾਣੋ ਨੂੰ ਆਪਣੇ ਕਲਾਵੇਂ ਲੈ ਉਸ ਦਾ ਹਾਲ-ਚਾਲ ਪੁੱਛਣ ਲੱਗਿਆ। ਪਰ ਰਾਣੋ ਜਿਵੇਂ ਪਾਲੇ ਦੀ ਕਿਸੇ ਵੀ ਗੱਲ ਨੂੰ ਸੁਣ ਨਹੀਂ ਰਹੀ ਸੀ ਤੇ ਉਹ ਬਾਹਰ ਬੂਹੇ ਵੱਲ ਵੇਖ ਰਹੀ ਸੀ। ਪਾਲਾ ਰਾਣੋ ਨੂੰ ਇਸ ਤਰ੍ਹਾਂ ਦੇਖ ਬੇਚੈਨ ਜਿਹਾ ਹੋ ਗਿਆ ਤੇ ਉਹ ਰਾਣੋ ਤੋਂ ਪੁੱਛਣ ਲੱਗਾ ਕਿ ਉਸ ਨੂੰ ਅਜਿਹਾ ਕੀ ਹੋਇਆ ਜੋ ਉਸ ਦੀ ਗੱਲ ਨੂੰ ਸੁਣ ਨਹੀਂ ਰਹੀ। ਰਾਣੋ ਦੇ ਇਸ ਤਰ੍ਹਾਂ ਬਾਹਰ ਵੱਲ ਵੇਖਣ ਤੇ ਪਾਲੇ ਨੇ ਖੜ੍ਹੇ ਹੋ ਕਮਰੇ ਦਾ ਬੂਹਾ ਬੰਦ ਕਰ ਦਿੱਤਾ ਤੇ ਆ ਕੇ ਰਾਣੋ ਕੋਲ ਬੈਠ ਗਿਆ। ਰਾਣੋ ਨੇ ਪਾਲੇ ਦੇ ਮੂੰਹ ਵੱਲ ਵੇਖ ਕੇ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਡਰ ਨਾਲ ਕੰਬਣ ਲੱਗ ਪਈ। ਕੀ ਹੋਇਆ ਸੀ ਰਾਣੋ, ਤੂੰ ਇੰਨੀ ਠੰਡ ਵਿੱਚ ਬਿਨਾਂ ਕਿਸੇ ਗਰਮ ਕੱਪੜੇ ਤੋਂ ਬਾਹਰ ਨੂੰ ਚਲੀ ਗਈ ਤੇ ਉੱਥੇ ਹੀ ਡਿੱਗ ਪਈ? ਪਾਲੇ ਨੇ ਪੁੱਛਿਆ। ਮੈਂ ਜਦੋਂ ਉੱਠੀ ਤਾਂ ਮੇਰੇ ਸਾਰੇ ਸਰੀਰ ਨੂੰ ਪਸੀਨਾ ਜਿਹਾ ਆਇਆ ਹੋਇਆ ਸੀ ਤੇ ਇਸ ਬੇਚੈਨੀ ਨਾਲ ਮੇਰੀ ਨੀਂਦ ਖੁੱਲ੍ਹ ਗਈ ਤੇ ਮੈਂ ਉੱਠ ਬੈਠ ਗਈ। ਚੰਦ ਚਾਨਣੀ ਆਪਣੇ ਅੰਦਰ ਤੱਕ ਆ ਰਹੀ ਸੀ ਤੇ ਮੈਂ ਇਸ ਚਾਨਣ ਵਿੱਚ ਦੇਖਣ ਲੱਗੀ ਤਾਂ ਮੈਨੂੰ ਕਿਸੇ ਬੱਚੇ ਨੇ ਆਵਾਜ਼ ਲਗਾਈ, ਜਿਵੇਂ ਉਹ ਮੈਨੂੰ ਬੁਲਾ ਰਿਹਾ ਹੋਵੇ, ਤੇ ਮੈਂ ਉਸ ਆਵਾਜ਼ ਦਾ ਪਿੱਛਾ ਕਰ ਰਹੀ ਬਾਹਰ ਨੂੰ ਚਲੀ ਗਈ। ਜਦੋਂ ਹੀ ਮੈਂ ਬਾਹਰ ਗਈ ਤਾਂ ਮੇਰੇ ਸਰੀਰ ਨੂੰ ਪੈ ਰਹੀ ਠੰਡ ਨੇ ਜਿਵੇਂ ਜਕੜ ਦਿੱਤਾ ਸੀ ਤੇ ਮੈਂ ਇਸ ਤੋਂ ਬਚਣ ਲਈ ਜਦੋਂ ਵਾਪਿਸ ਅੰਦਰ ਨੂੰ ਆਉਣ ਲੱਗੀ ਤਾਂ ਮੈਂ ਉਸ ਜਕੜ ਕਾਰਨ ਕੋਈ ਵੀ ਹਰਕਤ ਨਾ ਕਰ ਸਕੀ ਤੇ ਡਿੱਗ ਪਈ, ਰਾਣੋ ਨੇ ਪਾਲੇ ਨੂੰ ਦੱਸਿਆ। ਰਾਣੋ ਦੀਆਂ ਗੱਲਾਂ ਸੁਣ ਪਾਲਾ ਥੋੜ੍ਹਾ ਹੈਰਾਨ ਹੋਇਆ ਤੇ ਉਹ ਵੀ ਇੱਕ ਵਾਰ ਉੱਠ ਕੇ ਬਾਹਰ ਤੱਕ ਗੇੜਾ ਮਾਰ ਆਇਆ, ਪਰ ਉਸ ਨੂੰ ਚਾਨਣੀ ਰਾਤ ਦੇ ਚਾਨਣੇ ਤੇ ਵਗ ਰਹੀ ਠੰਡੀ ਪੌਣ ਤੋਂ ਬਿਨਾਂ ਕੁਝ ਮਹਿਸੂਸ ਨਾ ਹੋਇਆ। ਇਹ ਸਭ ਵੇਖ ਪਾਲਾ ਕਮਰੇ ਅੰਦਰ ਆ ਗਿਆ ਤੇ ਰਾਣੋ ਨੂੰ ਆਖਣ ਲੱਗਿਆ ਕਿ ਇਹ ਤੇਰਾ ਕੋਈ ਵਹਿਮ ਹੈ ਜਾਂ ਫਿਰ ਤੂੰ ਕੋਈ ਬੁਰਾ ਸੁਪਨਾ ਵੇਖਿਆ ਹੋਵੇਗਾ। ਰਾਣੋ ਦਾ ਸਰੀਰ ਬਲ ਰਹੀ ਅੰਗੀਠੀ ਦੇ ਸੇਕ ਨਾਲ ਗਰਮ ਹੋ ਗਿਆ, ਪਰ ਥੋੜ੍ਹੇ ਸਮੇਂ ਬਾਅਦ ਉਸ ਨੂੰ ਤੇਜ਼ ਕੰਬਣੀ ਚੜ੍ਹ ਗਈ। ਉਸ ਦੇ ਸਰੀਰ ਨੂੰ ਜਿਵੇਂ ਕੰਬਣੀ ਨੇ ਜਕੜ ਦਿੱਤਾ ਹੋਵੇ। ਪਾਲੇ ਨੇ ਰਾਣੋ ਦੀ ਹਾਲਤ ਵੇਖ ਉਸ ਉੱਪਰ ਇੱਕ ਹੋਰ ਰਜਾਈ ਦੇ ਦਿੱਤੀ, ਪਰ ਰਾਣੋ ਦਾ ਸਰੀਰ ਬੁਰੀ ਤਰ੍ਹਾਂ ਨਾਲ ਕੰਬ ਰਿਹਾ ਸੀ। ਥੋੜ੍ਹੇ ਹੀ ਸਮੇਂ ਬਾਅਦ ਗੁਰੂ ਘਰ ਵਿੱਚੋਂ ਆਵਾਜ਼ ਆਈ ਕਿ ਉੱਠੋ ਭਾਈ, ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਅੰਮ੍ਰਿਤ ਵੇਲੇ ਰੱਬ ਦਾ ਨਾਂ ਲੈ ਕੇ ਆਪਣਾ ਜੀਵਨ ਸਫਲ ਕਰੋ। ਰਾਣੋ ਦੇ ਕੰਨੀਂ ਗੁਰੂ ਘਰ ਵਿੱਚੋਂ ਆਉਂਦੀ ਆਵਾਜ਼ ਪਈ ਤੇ ਉਸ ਦੀ ਸੁਰਤੀ ਵੀ ਰੱਬ ਦੇ ਨਾਂ ਨਾਲ ਜੁੜ ਗਈ। ਹੌਲੀ-ਹੌਲੀ ਰਾਣੋ ਦੀ ਕੰਬਣੀ ਉਤਰ ਗਈ ਤੇ ਉਸ ਦਾ ਸਰੀਰ ਕਿਸੇ ਮੱਘ ਦੀ ਭੱਠੀ ਵਾਂਗ ਸੇਕ ਮਾਰਨ ਲੱਗ ਪਿਆ। ਉਸ ਨੂੰ ਅੰਤਾਂ ਦਾ ਬੁਖਾਰ ਚੜ੍ਹ ਗਿਆ। ਉਸ ਨੂੰ ਹੁਣ ਜਿਵੇਂ ਕੋਈ ਸੁੱਧ-ਬੁੱਧ ਨਾ ਰਹੀ ਤੇ ਉਹ ਬੁਖਾਰ ਕਾਰਨ ਵਿਲਕਣ ਲੱਗ ਪਈ।
ਐਨੇ ਨੂੰ ਬੀਰੋ ਉੱਠ ਆਈ ਤੇ ਚੁੱਲ੍ਹੇ ਅੱਗ ਬਾਲਣ ਲੱਗ ਪਈ, ਪਰ ਐਨੇ ਨੂੰ ਉਸ ਦੀ ਨਜ਼ਰ ਪਾਲੇ ਦੇ ਕਮਰੇ ਵੱਲ ਗਈ ਤੇ ਉਸ ਨੂੰ ਕਮਰੇ ਵਿੱਚੋਂ ਧੂੰਆਂ ਆਉਂਦਾ ਨਜ਼ਰ ਆਇਆ। ਇਹ ਦੇਖ ਬੀਰੋ ਪਾਲੇ ਦੇ ਕਮਰੇ ਵੱਲ ਚਲੀ ਗਈ ਤੇ ਜਦੋਂ ਅੰਦਰ ਗਈ ਤਾਂ ਵੇਖਿਆ ਕਿ ਰਾਣੋ ਕਿਸੇ ਮਰੀਜ਼ ਵਾਂਗ ਵਿਲਕ ਰਹੀ ਸੀ। ਇਹ ਦੇਖ ਬੀਰੋ ਘਬਰਾ ਗਈ। ਉਸਨੇ ਰਾਣੋ ਕੋਲ ਜਾ ਉਸਦੇ ਸਿਰ ਤੇ ਮੱਥੇ ਉੱਪਰ ਹੱਥ ਰੱਖ ਵੇਖਿਆ ਤਾਂ ਉਸਦਾ ਮੱਥਾ ਬੁਖਾਰ ਕਾਰਨ ਬਹੁਤ ਤਪ ਰਿਹਾ ਸੀ। ਉਸਨੇ ਪਾਲੇ ਨੂੰ ਕਿਹਾ ਕਿ ਉਹ ਜਲਦੀ ਨਾਲ ਪਿੰਡ ਜਾਵੇ ਤੇ ਪੰਡਤਾਂ ਦੇ ਰਾਮੇ ਵੈਦ ਨੂੰ ਲੈ ਆਵੇ। ਐਨੇ ਨੂੰ ਉਹ ਰਾਣੋ ਨੂੰ ਚਾਹ ਕਰਕੇ ਪਿਲਾ ਦੇਵੇਗੀ ਤੇ ਉਹ ਇਸ ਨੂੰ ਦੇਖ ਦਵਾਈ ਦੇ ਜਾਵੇਗਾ। ਪਾਲਾ ਬੀਰੋ ਦੀ ਗੱਲ ਸੁਣ ਪਿੰਡ ਵੱਲ ਚਲਾ ਗਿਆ ਤੇ ਬੀਰੋ ਨੇ ਚੁੱਲ੍ਹੇ ਅੱਗ ਪਾ ਕੇ ਚਾਹ ਰੱਖ ਦਿੱਤੀ। ਐਨੇ ਨੂੰ ਜੀਤੋ ਵੀ ਉੱਠ ਕੇ ਬਾਹਰ ਆ ਗਈ। ਬੀਰੋ ਦੀ ਘਬਰਾਹਟ ਦੇਖ ਜੀਤੋ ਪੁੱਛਣ ਲੱਗ ਪਈ, ਕੀ ਹੋਇਆ ਬੀਰੋ, ਐਵੇਂ ਸਿਰ ਜਿਹਾ ਸੁੱਟ ਕੇ ਕਿਉਂ ਬੈਠੀ ਐ? ਸਭ ਠੀਕ ਵੀ ਐ? ਮੈਂ ਤਾਂ ਠੀਕ ਆਂ ਭੈਣੇ, ਪਰ ਆਪਣੀ ਬਹੂ ਨੂੰ ਪਤਾ ਨਹੀਂ ਰਾਤੋਂ ਰਾਤ ਕੀ ਹੋਇਆ ਜੋ ਬੁਖਾਰ ਨਾਲ ਪੂਰੀ ਤਰ੍ਹਾਂ ਰਗੜੀ ਪਈ ਐ। ਬੀਰੋ ਨੇ ਜੀਤੋ ਨੂੰ ਕਿਹਾ, ਲੈ ਕੁੜੇ, ਰਾਤ ਤਾਂ ਚੰਗੀ ਭਲੀ ਸੀ, ਹੁਣ ਇੱਕਦਮ ਕੀ ਹੋ ਗਿਆ ਉਹਨੂੰ? ਉਹਦੀ ਤਾਂ ਨਿਆਣੀ ਮੱਤ ਐ, ਖਿਆਲ ਤਾਂ ਰੱਖਦੀ ਨਹੀਂ ਕਿ ਹੁਣ ਉਹ ਪਹਿਲਾਂ ਵਾਂਗ ਇਕੱਲੀ ਨਹੀਂ, ਹੁਣ ਉਹ ਗਰਭਵਤੀ ਐ ਤੇ ਉਸਦੇ ਅੰਦਰ ਇੱਕ ਜਿੰਦ ਹੋਰ ਜੀ ਰਹੀ ਐ। ਇਹ ਕਹਿ ਜੀਤੋ ਰਾਣੋ ਵੱਲ ਚਲੀ ਗਈ। ਧੀਏ ਰਾਣੋ, ਕੀ ਹੋਇਆ ਪੁੱਤ, ਠੀਕ ਵੀ ਐ? ਜੀਤੋ ਅੰਦਰ ਜਾ ਬੋਲੀ। ਰਾਣੋ ਦੀ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ ਤੇ ਉਹ ਬਿਨਾਂ ਕੁਝ ਬੋਲੇ ਜੀਤੋ ਦੀਆਂ ਗੱਲਾਂ ਦਾ ਸਿਰ ਹਿਲਾ ਕੇ ਜਵਾਬ ਦੇ ਰਹੀ ਸੀ। ਜੀਤੋ ਨੇ ਰਾਣੋ ਦੇ ਸਿਰ ਹੱਥ ਰੱਖ ਦੇਖਿਆ ਤਾਂ ਉਸ ਦਾ ਮੱਥਾ ਬੁਖਾਰ ਨਾਲ ਤਪ ਰਿਹਾ ਸੀ। ਇਹ ਦੇਖ ਜੀਤੋ ਵੀ ਪਰੇਸ਼ਾਨ ਹੋ ਗਈ ਤੇ ਰਾਣੋ ਨੂੰ ਹੌਸਲਾ ਦਿੰਦੀ ਹੋਈ ਬੋਲ ਰਹੀ ਸੀ ਕਿ ਉਹ ਮਨ ਹੌਲਾ ਨਾ ਕਰੇ, ਕੇਵਲ ਬੁਖਾਰ ਹੀ ਹੈ ਜੋ ਦਵਾਈ ਨਾਲ ਠੀਕ ਹੋ ਜਾਵੇਗਾ। ਲੈ ਧੀਏ, ਹਿੰਮਤ ਕਰਕੇ ਉੱਠ ਤੇ ਲੈ ਗਰਮ ਜਿਹੀ ਚਾਹ ਪੀ ਲੈ, ਇਸ ਨਾਲ ਸਰੀਰ ਥੋੜਾ ਖੁੱਲ ਜਾਵੇਗਾ। ਬੀਰੋ ਚਾਹ ਲੈ ਕੇ ਆ ਗਈ। ਜੀਤੋ ਨੇ ਰਾਣੋ ਨੂੰ ਆਪਣੇ ਹੱਥਾਂ ਨਾਲ ਸਹਾਰਾ ਜਿਹਾ ਦੇ ਕੇ ਉਠਾ ਦਿੱਤਾ ਤੇ ਉਸ ਨੂੰ ਚਾਹ ਪੀਣ ਲਈ ਕਿਹਾ। ਰਾਣੋ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ ਤੇ ਉਹ ਹੰਝੂ ਵਹਾ ਰਹੀ ਸੀ। ਇਹ ਦੇਖ ਜੀਤੋ ਤੇ ਬੀਰੋ ਵੀ ਪਰੇਸ਼ਾਨ ਜਿਹੀਆਂ ਹੋ ਗਈਆਂ ਤੇ ਉਹਨਾਂ ਨੇ ਰਾਣੋ ਨੂੰ ਹੌਸਲਾ ਰੱਖਣ ਲਈ ਕਿਹਾ ਤੇ ਰਾਣੋ ਨੂੰ ਚਾਹ ਵਾਲੀ ਬਾਟੀ ਫੜਾ ਦਿੱਤੀ। ਰਾਣੋ ਨੇ ਚਾਹ ਦੀਆਂ 5-7 ਘੁੱਟਾਂ ਭਰ ਕੇ ਚਾਹ ਵਾਲੀ ਬਾਟੀ ਬੀਰੋ ਨੂੰ ਫੜਾ ਦਿੱਤੀ। ਆਪ ਉਹ ਬਿਨਾਂ ਕੁਝ ਬੋਲੇ ਅੱਖਾਂ ਬੰਦ ਕਰਕੇ ਮੰਜੇ ਤੇ ਪੈ ਗਈ। ਰਾਣੋ ਦੀ ਹਾਲਤ ਵਿੱਚ ਪਹਿਲਾਂ ਨਾਲੋਂ ਸੁਧਾਰ ਹੋ ਗਿਆ ਸੀ। ਉਹ ਹੁਣ ਸਹੀ ਤਰ੍ਹਾਂ ਚੱਲ ਫਿਰ ਸਕਦੀ ਸੀ। ਜਦੋਂ ਵੀ ਉੱਠਦੀ ਬੈਠਦੀ ਤਾਂ ਉਸਦੇ ਪੇਟ ਅੰਦਰ ਪਲ ਰਹੀ ਨਵੀਂ ਜਿੰਦੜੀ ਹਰਕਤ ਵਿੱਚ ਆ ਜਾਂਦੀ ਤੇ ਉਹ ਆਪਣੇ ਦੋਵੇਂ ਹੱਥਾਂ ਨਾਲ ਆਪਣੇ ਪੇਟ ਉੱਪਰ ਰੱਖ ਉਸਦੀ ਹੁੰਦੀ ਹਰਕਤ ਨਾਲ ਗੱਲਾਂ ਕਰਨ ਲੱਗ ਜਾਂਦੀ। ਇਸ ਤਰ੍ਹਾਂ ਰਾਣੋ ਦਾ ਦਿਨ ਬੀਤ ਜਾਂਦਾ। ਦਿਨ ਲੰਘਦੇ ਗਏ ਤੇ ਰਾਣੋ ਦਾ ਸਬਰ ਵੀ ਹੁਣ ਟੁੱਟਣ ਲੱਗਾ ਸੀ। ਉਸਦੀ ਤਕਲੀਫ ਵਧਣ ਲੱਗ ਪਈ ਸੀ ਤੇ ਉਸਦੀ ਉਤਸੁਕਤਾ ਵੱਧ ਗਈ ਸੀ ਕਿ ਜਲਦੀ ਹੀ ਉਸਦੇ ਘਰ ਉਹ ਖੁਸ਼ੀਆਂ ਭਰਿਆ ਦਿਨ ਆ ਜਾਵੇ, ਜਿਸ ਦਿਨ ਦੀ ਸਾਰਾ ਟੱਬਰ ਬੇਸਬਰੀ ਨਾਲ ਉਡੀਕ ਕਰ ਰਿਹਾ ਹੈ। ਪਾਲਾ ਵੀ ਹੁਣ ਖੇਤ ਦੇ ਕੰਮ ਤੋਂ ਵਿਹਲਾ ਹੋ ਗਿਆ ਸੀ ਤੇ ਆਪਣਾ ਜ਼ਿਆਦਾਤਰ ਸਮਾਂ ਉਹ ਰਾਣੋ ਨਾਲ ਉਸਦੀ ਦੇਖਭਾਲ ਵਿੱਚ ਗੁਜ਼ਾਰਦਾ ਸੀ। ਉਹ ਵੀ ਆਪਣੇ ਹੱਥਾਂ ਨੂੰ ਰਾਣੋ ਦੇ ਪੇਟ ਤੇ ਰੱਖ ਆਪਣੀ ਹੋਣ ਵਾਲੀ ਔਲਾਦ ਦੀ ਹਰਕਤ ਨੂੰ ਮਹਿਸੂਸ ਕਰਦਾ ਤੇ ਖੁਸ਼ ਹੁੰਦਾ, ਪਰ ਉਹ ਇਸ ਦੇ ਨਾਲ ਹੀ ਇਹ ਕਹਿ ਕੇ ਹਮਦਰਦੀ ਜਤਾਉਂਦਾ ਕਿ ਔਰਤ ਇੰਨੀ ਤਕਲੀਫ ਵਿੱਚ ਵੀ ਹੱਸਦੀ ਹੈ ਤੇ ਆਪਣੀ ਔਲਾਦ ਲਈ ਉਸ ਰੱਬ ਤੋਂ ਉਸ ਦੀ ਭਲਾਈ ਮੰਗਦੀ ਹੈ। ਪਾਲਾ ਰਾਣੋ ਨਾਲ ਗੱਲਾਂ ਕਰਦਾ ਕਰਦਾ ਇਹ ਵੀ ਮਹਿਸੂਸ ਕਰਦਾ ਹੈ ਤੇ ਸਵੀਕਾਰ ਕਰਦਾ ਹੈ ਤੇ ਰਾਣੋ ਨੂੰ ਆਖਦਾ ਹੈ ਕਿ ਆਦਮੀ ਔਰਤ ਦੀ ਖੂਬਸੂਰਤੀ ਵਿਗਾੜ ਕੇ ਰੱਖ ਦਿੰਦਾ ਹੈ। ਜਦੋਂ ਰਾਣੋ ਦੇ ਸਾਫ਼ ਪੇਟ ਉੱਪਰ ਖਿੱਚ ਨਾਲ ਪਈਆਂ ਮਾਸ ਦੀਆਂ ਝੁਰੜੀਆਂ ਤੇ ਗਰਭ ਤੋਂ ਬਾਅਦ ਵਧਦੇ ਵਜ਼ਨ ਬਾਰੇ ਗੱਲ ਕਰਦਾ ਹੈ। ਪਰ ਇਹ ਸੁਣ ਕੇ ਰਾਣੋ ਪਾਲੇ ਨੂੰ ਕੁਦਰਤ ਦੇ ਨਿਯਮ ਬਾਰੇ ਦੱਸਦੀ ਹੈ ਤੇ ਆਖਦੀ ਹੈ ਕਿ ਇੱਥੇ ਕੋਈ ਵੀ ਚੀਜ਼ ਸਥਿਰ ਨਹੀਂ ਹੈ, ਸਭ ਕੁਝ ਸਮੇਂ ਅਨੁਸਾਰ ਢਲ ਜਾਂਦਾ ਹੈ ਤੇ ਫਿਰ ਚਾਹੇ ਉਹ ਉਮਰ ਹੋਵੇ ਜਾਂ ਹੁਸਨ। ਜੀਤੋ ਤੇ ਬੀਰੋ ਹੁਣ ਰੱਬ ਅੱਗੇ ਨਿੱਤ ਅਰਦਾਸਾਂ ਕਰਦੀਆਂ ਕਿ ਰਾਣੋ ਦਾ ਜਣੇਪਾ ਸੁੱਖ ਸ਼ਾਂਤੀ ਨਾਲ ਹੋਵੇ। ਦਿਨ ਲੰਘਦੇ ਗਏ ਤੇ ਰਾਣੋ ਨੂੰ ਹੁਣ ਹਰ ਨਵੇਂ ਦਿਨ ਨਵਾਂ ਸੁਪਨਾ ਆਉਣ ਲੱਗਾ ਕਿ ਉਸਦੇ ਵਿਹੜੇ ਨਿਆਣੇ ਖੇਡਦੇ ਹੋਏ ਰੌਲਾ ਪਾਉਂਦੇ ਭੱਜਦੇ ਜਾਪਦੇ। ਰਾਣੋ ਨੂੰ ਇਹ ਸਭ ਹਕੀਕਤ ਜਿਹਾ ਲੱਗ ਰਿਹਾ ਸੀ। ਦਿਨ ਦਾ ਪਹਿਲਾ ਪਹਿਰ ਲੰਘ ਗਿਆ ਸੀ। ਪਾਲਾ ਆਪਣੇ ਖੇਤ ਗਿਆ ਸੀ। ਜੀਤੋ ਗੁਰੂ ਘਰ ਮੱਥਾ ਟੇਕਣ ਗਈ ਸੀ ਤੇ ਬੀਰੋ ਪਿੰਡ ਦੀ ਦਾਈ ਕੋਲ ਸੁਨੇਹਾ ਲਾਉਣ ਗਈ ਸੀ ਕਿ ਉਹ ਹੁਣ ਕਿਸੇ ਕੰਮਕਾਰ ਨੂੰ ਹੱਥ ਨਾ ਪਾਵੇ ਤਾਂ ਜੋ ਮੌਕੇ ਤੇ ਉਸ ਨੂੰ ਲੱਭਣਾ ਮੁਸ਼ਕਿਲ ਹੋ ਜਾਵੇ। ਘਰੇ ਸਿਰਫ ਰਾਣੋ ਸੀ। ਐਨੇ ਨੂੰ ਬਾਹਰ ਦੇ ਬੂਹੇ ਖੁੱਲ੍ਹਣ ਦੀ ਆਵਾਜ਼ ਇਸ ਤਰ੍ਹਾਂ ਆਈ ਜਿਵੇਂ ਹਨੇਰੀ ਦੇ ਬੁੱਲੇ ਨਾਲ ਦਰਵਾਜ਼ਾ ਇੱਕਦਮ ਖੁੱਲ੍ਹ ਗਿਆ ਹੋਵੇ। ਇਸ ਤਰ੍ਹਾਂ ਦਰਵਾਜ਼ਾ ਖੁੱਲ੍ਹਣ ਤੇ ਰਾਣੋ ਡਰ ਗਈ। ਉਸ ਨੂੰ ਹਵਾ ਵਿੱਚ ਟੱਲੀਆਂ ਵੱਜਦੀਆਂ ਸੁਣਾਈ ਦਿੱਤੀਆਂ ਤੇ ਵਗਦੀ ਹਵਾ ਨਾਲ ਕਮਰੇ ਦੇ ਬੂਹੇ ਖੜਕਣ ਲੱਗੇ ਤੇ ਘੁੰਗਰੂਆਂ ਦੇ ਖੜਕਣ ਦੀ ਆਵਾਜ਼ ਸੁਣਾਈ ਦਿੱਤੀ। ਬੂਹੇ ਖੜਕਣੇ ਬੰਦ ਹੋ ਗਏ ਤੇ ਆਵਾਜ਼ ਆਈ, ਕੁੜੇ ਪੁੱਤ ਰਾਣੋ, ਕਿਵੇਂ ਐ ਹੁਣ? ਘਬਰਾ ਨਾ ਹੁਣ, ਹੁਣ ਤਾਂ ਤੇਰੇ ਘਰ ਖੁਸ਼ੀਆਂ ਆਉਣੀਆਂ ਨੇ। ਤੂੰ ਤਾਂ ਉਸ ਨੂੰ ਫੜਦੇ ਫੜਦੇ ਥੱਕ ਜਾਇਆ ਕਰੇਂਗੀ। ਰਾਣੋ ਨੇ ਬਦਾਮੀ ਰੰਗ ਦੇ ਕੱਪੜਿਆਂ ਵਿੱਚ ਆਇਆ ਸਾਧੂ ਦੇਖਿਆ। ਰਾਣੋ ਨੇ ਉੱਠ ਸਾਧੂ ਦੇ ਪੈਰੀਂ ਹੱਥ ਲਾਏ ਤੇ ਬੈਠਣ ਲਈ ਕਿਹਾ, ਪਰ ਸਾਧੂ ਨੇ ਬੈਠਣ ਤੋਂ ਮਨ੍ਹਾ ਕੀਤਾ ਤੇ ਰਾਣੋ ਦੇ ਸਿਰ ਤੇ ਹੱਥ ਰੱਖ ਉੱਥੋਂ ਚਲਾ ਗਿਆ। ਉਸ ਦੇ ਜਾਣ ਤੋਂ ਤੁਰੰਤ ਬਾਅਦ ਹੀ ਰਾਣੋ ਨੂੰ ਨੀਂਦ ਆ ਗਈ ਤੇ ਉਹ ਦੁਬਾਰੇ ਸੌਂ ਗਈ। ਇੰਨੇ ਨੂੰ ਬੀਰੋ ਪਿੰਡ ਦੀ ਦਾਈ ਨੂੰ ਆਪਣੇ ਘਰ ਲੈ ਆਈ, ਪਰ ਰਾਣੋ ਮੰਜੇ ਤੇ ਇਸ ਤਰ੍ਹਾਂ ਘੂਕ ਸੁੱਤੀ ਸੀ ਜਿਵੇਂ ਕਈ ਰਾਤਾਂ ਤੋਂ ਨਾ ਸੁੱਤੀ ਹੋਵੇ। ਦਾਈ ਨੇ ਰਾਣੋ ਦੀ ਨਜ਼ਰ ਉਤਾਰ ਕੇ ਜਦੋਂ ਉਸਦੇ ਪੇਟ ਤੇ ਹੱਥ ਰੱਖ ਦੇਖਿਆ ਤਾਂ ਉਸਨੇ ਬੀਰੋ ਨੂੰ ਵਧਾਈ ਦੇ ਕੇ ਆਖਿਆ ਕਿ ਕੱਲ੍ਹ ਨੂੰ ਤੇਰੇ ਵਿਹੜੇ ਇੱਕ ਨਵੀਂ ਜਿੰਦੜੀ ਕਿਲਕਾਰੀਆਂ ਮਾਰੇਗੀ। ਇਹ ਸੁਣ ਬੀਰੋ ਵੀ ਖੁਸ਼ ਹੋ ਗਈ ਤੇ ਰੱਬ ਦਾ ਸ਼ੁਕਰਾਨਾ ਕਰਨ ਲੱਗੀ। ਹਨੇਰੀ ਰਾਤ ਲੰਘ ਗਈ ਤੇ ਸਵੇਰ ਦੀ ਸ਼ੁਰੂਆਤ ਹੋ ਰਹੀ ਸੀ। ਪਸ਼ੂ ਪੰਛੀਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਸਵੇਰ ਦੇ 4 ਕੁ ਵਜੇ ਸੀ। ਰਾਣੋ ਨੂੰ ਇੱਕਦਮ ਪੀੜ ਹੋਣੀ ਸ਼ੁਰੂ ਹੋ ਗਈ ਤੇ ਉਸਨੇ ਦਰਦ ਜ਼ਾਹਰ ਕਰਦਿਆਂ ਬੇਬੇ ਨੂੰ ਆਵਾਜ਼ ਮਾਰੀ ਤੇ ਬੀਰੋ ਉੱਠ ਖੜ੍ਹੀ ਹੋ ਰਾਣੋ ਦੇ ਮੰਜੇ ਕੋਲ ਆ ਗਈ ਤੇ ਉਸਨੇ ਦਾਈ ਨੂੰ ਆਵਾਜ਼ ਮਾਰੀ। ਦਾਈ ਵੀ ਜਲਦੀ ਨਾਲ ਖੜ੍ਹੀ ਹੋ ਗਈ ਤੇ ਰਾਣੋ ਕੋਲ ਆ ਗਈ। ਰਾਣੋ ਦਾ ਦਰਦ ਨਾਲ ਬੁਰਾ ਹਾਲ ਹੋ ਰਿਹਾ ਸੀ ਤੇ ਇਹ ਸਭ ਕੁਝ ਸੁਣ ਜੀਤੋ ਵੀ ਉਹਨਾਂ ਦੇ ਕੋਲ ਆ ਗਈ। ਇਹ ਸਭ ਸੁਣ ਕੇ ਪਾਲਾ ਵੀ ਉੱਠ ਖੜ੍ਹਾ ਹੋਇਆ ਤੇ ਉਹ ਰਾਣੋ ਦੀ ਹਾਲਤ ਬਾਰੇ ਸੋਚ ਬੇਚੈਨ ਹੋ ਰਿਹਾ ਸੀ। ਸਮਾਂ ਲੰਘਦਾ ਗਿਆ ਤੇ ਥੋੜ੍ਹੇ ਸਮੇਂ ਬਾਅਦ ਕਮਰੇ ਦੇ ਬਾਹਰ ਖੜ੍ਹੇ ਪਾਲੇ ਦੇ ਕੰਨੀਂ ਛੋਟੀ ਜਿਹੀ ਜਿੰਦ ਦੀਆਂ ਕਿਲਕਾਰੀਆਂ ਸੁਣਾਈ ਦਿੱਤੀਆਂ।
ਦਾਈ ਬੀਰੋ ਤੇ ਜੀਤੋ ਨੂੰ ਵਧਾਈਆਂ ਦੇ ਰਹੀ ਸੀ ਤੇ ਅੰਦਰੋਂ ਆਵਾਜ਼ ਆਈ ਕਿ ਵਧਾਈਆਂ ਪੁੱਤ ਪਾਲੇ, ਤੇਰੀ ਝੋਲੀ ਰੱਬ ਨੇ ਪੁੱਤਰ ਦੀ ਦਾਤ ਪਾਈ ਹੈ। ਇਹ ਸੁਣ ਪਾਲਾ ਬਹੁਤ ਖੁਸ਼ ਹੋ ਗਿਆ ਤੇ ਉਹ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗਾ ਕਿ ਕਦੋਂ ਉਸ ਨੂੰ ਉਸਦੇ ਪੁੱਤਰ ਦਾ ਮੂੰਹ ਦੇਖਣ ਦਿੱਤਾ ਜਾਵੇਗਾ। ਬਾਹਰ ਖੜ੍ਹੇ ਨਿੰਮ ਤੋਂ ਉਸਦੀਆਂ ਟਾਹਣੀਆਂ ਤੋੜ ਲਿਆ ਤੇ ਲਿਆ ਕੇ ਦਾਈ ਨੂੰ ਫੜਾ, ਤਾਂ ਜੋ ਨਿੰਮ ਬੂਹੇ ਬੰਨ੍ਹ ਦਿੱਤੀ ਜਾਵੇ ਤੇ ਕੋਈ ਮੱਛਰ ਮੱਖੀ ਨਾ ਅੰਦਰ ਵੜ ਸਕੇ। ਅੰਦਰੋਂ ਬੀਰੋ ਨੇ ਆਵਾਜ਼ ਲਗਾਈ। ਬਾਹਰ ਖੜ੍ਹਾ ਪਾਲਾ ਭੱਜ ਕੇ ਨਿੰਮ ਦੀਆਂ ਟਾਹਣੀਆਂ ਤੋੜਨ ਲਈ ਚਲਾ ਗਿਆ। ਪਾਲਾ ਬਹੁਤ ਖੁਸ਼ ਸੀ ਤੇ ਉਹ ਹੁਣ ਸੋਚ ਰਿਹਾ ਸੀ ਕਿ ਉਹ ਆਪਣੇ ਪੁੱਤ ਦਾ ਕੀ ਨਾਂ ਰੱਖੇਗਾ। ਪਾਲਾ ਜਲਦੀ ਨਾਲ ਨਿੰਮ ਦੀਆਂ ਟਾਹਣੀਆਂ ਤੋੜ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਉਹ ਕਿੰਨਾ ਕਿਸਮਤ ਵਾਲਾ ਹੈ ਜਿਸ ਨੂੰ ਰਾਣੋ ਵਰਗੀ ਪਿਆਰ ਕਰਨ ਵਾਲੀ ਪਤਨੀ ਮਿਲੀ ਤੇ ਅੱਜ ਜਿਸ ਨੇ ਉਸ ਦੀ ਝੋਲੀ ਪੁੱਤ ਪਾਇਆ ਹੈ। ਪਾਲੇ ਨੇ ਨਿੰਮ ਦੀਆਂ ਟਾਹਣੀਆਂ ਤੋੜ ਬੂਹੇ ਅੱਗੇ ਰੱਖ ਦਿੱਤੀਆਂ। ਵਿਹੜੇ ਨੂੰ ਚਾਨਣ ਨੇ ਰੌਸ਼ਨ ਕਰ ਦਿੱਤਾ ਸੀ ਤੇ ਐਨੇ ਨੂੰ ਅੰਦਰੋਂ ਆਵਾਜ਼ ਆਈ ਕਿ ਆ ਪਾਲੇ, ਆਪਣੇ ਪੁੱਤ ਦਾ ਮੂੰਹ ਦੇਖ ਲੈ। ਪਾਲਾ ਜਲਦੀ ਨਾਲ ਅੰਦਰ ਗਿਆ ਤੇ ਉਸਨੇ ਆਪਣੇ ਪੁੱਤਰ ਨੂੰ ਆਪਣੇ ਹੱਥਾਂ ਵਿੱਚ ਚੁੱਕ ਲਿਆ ਤੇ ਉਸ ਨੂੰ ਦੇਖ ਬਹੁਤ ਖੁਸ਼ ਹੋਇਆ। ਪਾਲਾ ਰਾਣੋ ਦੀ ਹਾਲਤ ਦੇਖ ਥੋੜ੍ਹਾ ਦਰਦ ਮਹਿਸੂਸ ਕਰਨ ਲੱਗਾ ਕਿ ਅੱਗੋਂ ਰਾਣੋ ਨੇ ਕਿਹਾ, ਦੇਖੋ ਬਿਲਕੁਲ ਮੇਰੇ ਤੇ ਗਿਆ। ਇਹ ਸੁਣ ਕੇ ਪਾਲਾ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਹਾਂ, ਇਹਦਾ ਤਾਂ ਨਖਰਾ ਵੀ ਤੇਰੇ ਵਰਗਾ ਹੈ। ਇਹ ਕਹਿ ਕੇ ਸਾਰੇ ਹੱਸਣ ਲੱਗ ਪਏ। ਬਸ ਕਰੋ ਹੁਣ, ਮੇਰੇ ਪੁੱਤ ਨੂੰ ਠੰਡ ਨਾ ਲਗਵਾ ਦੇਣਾ, ਲਿਆਓ ਮੈਨੂੰ ਹੀ ਫੜਾ ਦਿਓ। ਰਾਣੋ ਨੇ ਪਾਲੇ ਨੂੰ ਆਖਿਆ, ਮੈਂ ਨਹਾ ਕੇ ਗੁਰੂ ਘਰ ਜਾ ਕੇ ਭਾਈ ਸਾਹਿਬ ਤੋਂ ਆਪਣੇ ਪੁੱਤਰ ਦਾ ਨਾਮਕਰਨ ਕਰਵਾ ਆਉਣਾ ਤੇ ਐਨੇ ਨੂੰ ਤੁਸੀਂ ਕੁਝ ਮਿੱਠਾ ਬਣਾ ਲਓ। ਪਾਲਾ ਕਹਿਣ ਲੱਗਾ, ਹਾਂ ਪੁੱਤ, ਠੀਕ ਕਿਹਾ ਤੂੰ, ਨਹਾ ਲੈ, ਮੈਂ ਵੀ ਤੇਰੇ ਨਾਲ ਚੱਲਦੀ ਆਂ ਤੇ ਭਾਈ ਸਾਹਿਬ ਤੋਂ ਦੇਗ ਦੀ ਰਸਦ ਬਾਰੇ ਵੀ ਪੁੱਛ ਆਵਾਂਗੀ। ਬੀਰੋ ਆਖਣ ਲੱਗੀ। ਜੀਤੋ ਦਾਈ ਨਾਲ ਨਿੰਮ ਦੀਆਂ ਟਾਹਣੀਆਂ ਠੀਕ ਕਰਵਾ ਰਹੀ ਸੀ ਤੇ ਦਾਈ ਨੇ ਟਾਹਣੀਆਂ ਨੂੰ ਖੰਭਣੀ ਨਾਲ ਬੰਨ੍ਹ ਕੇ ਕਮਰੇ ਦੇ ਬੂਹੇ ਉੱਤੇ ਬੰਨ੍ਹ ਦਿੱਤਾ। ਲੈ ਕੁੜੇ ਜੀਤੋ, ਤੇਰੀ ਨੂੰਹ ਦਾ ਜਣੇਪਾ ਸੁੱਖ ਸ਼ਾਂਤੀ ਨਾਲ ਲੰਘ ਜੇ। ਤੇਰੇ ਵਿਹੜੇ ਤੇਰਾ ਪੁੱਤ ਤੇ ਤੇਰਾ ਪੋਤਾ ਲੰਮੀ ਉਮਰ ਸੁੱਖ ਸ਼ਾਂਤੀ ਨਾਲ ਭੋਗੇ। ਦਾਈ ਨੇ ਨਿੰਮ ਬੰਨ੍ਹ ਜੀਤੋ ਨੂੰ ਵਧਾਈ ਦਿੱਤੀ। ਬੀਰੋ ਤੇ ਪਾਲਾ ਦੋਵੇਂ ਗੁਰੂ ਘਰ ਚਲੇ ਗਏ। ਉਹਨਾਂ ਭਾਈ ਸਾਹਿਬ ਤੋਂ ਅਰਦਾਸ ਕਰਵਾਈ ਤੇ ਭਾਈ ਸਾਹਿਬ ਨੇ ਹੁਕਮਨਾਮਾ ਪੜ੍ਹ ਕੇ ਉਸ ਵਿੱਚੋਂ ਅੱਖਰ ਲੈ ਕੇ ਪਾਲੇ ਨੂੰ ਗੱਗਾ ਅੱਖਰ ਉੱਤੇ ਨਾਂ ਰੱਖਣ ਲਈ ਕਿਹਾ ਤੇ ਪਾਲੇ ਨੇ ਸੋਚ ਕੇ ਭਾਈ ਸਾਹਿਬ ਨੂੰ ਗੁਰਦਿੱਤਾ ਨਾਂ ਰੱਖਣ ਲਈ ਕਿਹਾ ਤੇ ਭਾਈ ਸਾਹਿਬ ਨੇ ਗੁਰਦਿੱਤਾ ਸਿੰਘ ਨਾਂ ਲੈ ਕੇ ਅਰਦਾਸ ਕਰ ਨਾਮਕਰਨ ਕਰ ਦਿੱਤਾ। ਦੋਸਤੋ, ਤੁਸੀਂ ਸੁਣੀ ਕਹਾਣੀ ਚੋਰੀ ਦੀ ਤੀਵੀਂ ਦਾ ਆਖਰੀ ਭਾਗ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।